ਆਜ ਦੋਰੇ ਤੋਫਾ ਮਿਲ ਗਿਆ ਹਾਏ ਦੋਰੇ ਤੋਫਾ ਤੈਨੂੰ ਮਿਲ ਗਿਆ ਮੈਂ ਪੁੱਤਰ ਆਇਆ ਅਕਵਾਰੀ ਗੱਲ ਜੇ ਕਰ ਲੰਦਾ ਸਾਡੇ ਨਾਲ ਖੜਿਆ ਆ ਓ ਬੱਚਿਆ ਓ ਚਾ ਵੇ ਓ ਮੈਂ ਹੁਣ ਤੇ ਚਾ ਨੋ ਦੇਣਾ ਓ ਲੈ ਲੈ ਬੱਚਿਆ ਸਭ ਬੱਚਿਆ ਨਾਲ ਲਾੜੀ ਨੇ ਕਰਨਾ ਛੋਕ ਸਲਾਮੀ ਛੋਕ ਓ ਗੋਕ ਛੋਕ ਛੋਕ Субтитры сделал DimaTorzok 我就是。 ਉਹ ਮੇਰਾ ਬੱਚਾ ਬੜਾ ਸਮਝਦਾਰ ਹੈ। ਬੜੀ ਵਧੀਆ ਬਣਦਾ। ਇਹ ਚਾਹਤ ਮਾਰਾ। ਇਹ ਕੋਰੇ ਗੁਰਪ੍ਰੀਤ ਲੱਗੀ ਲੱਗਾ ਸੀ ਤੇ ਕੀ ਗੱਲ ਬਤੋਈ? ਹਾਂ, ਇਹੋ ਮੇਰੇ ਪਤੀ ਗੁਰਪ੍ਰੀਤ ਸਿੰਘ ਹੈ। ਔਰ ਪੁਲਿਸ ਮੈਂ ਹੈਕਮੇ ਦੇ ਵਿੱਚ ਹੀ 24 24 ਘੰਟੇ ਡਿਊਟੀਆਂ ਲੈਂਦੇ ਆ ਉਹਨਾਂ ਦੇ ਕੋਲੋਂ ਹਾਇ ਰੈਸਟ ਨੂੰ ਮੌਕਾ ਨਹੀਂ ਦਿੰਦੇ ਕਿਤੇ ਘੰਟਾ ਇੱਕ ਵੀ ਨਹੀਂ ਦਿੰਦੇ ਕਿਤੇ ਆਪਣੇ ਬੱਚਿਆਂ ਨਾਲ ਟਾਈਮ ਨਹੀਂ ਕੱਢਣ ਨੂੰ ਦਿੰਦੇ ਹਾਇ ਰਾਤੀਸ ਫਟਾਫਟ ਆਈ ਸਵੇਦੀ ਡਿਊਟੀ ਕਰਕੇ ਕਹਿੰਦੇ ਕਮਲ ਮੈਨੂੰ ਯੂਨੀਫਾਰਮ ਚੇਂਜ ਕਰਨੀ ਹੈ ਮੈਨੂੰ ਡਿਊਟੀ ਪੈ ਗਈ ਹੈ ਹਾਇ ਚਲੰਦਰ ਚਲ ਗਿਆ ਫੋਰਸ ਲਾਈਨ ਹਾਈ ਮੁੜਕੇ ਨਹੀਂ ਫੋਨ ਆਇਆ ਉਹਨਾਂ ਦਾ ਸਵੇਰੇ ਮਹਿਕਮੀ ਵਾਲੀ ਆਈ ਕਹਿੰਦੇ ਉਹਨਾਂ ਦੀ ਗੱਡੀ ਬਚ ਗਈ ਆ ਹਾਈ ਹਾਈ ਕੀ ਕਰੀਏ ਕੀ ਕਹ ਕੇ ਦੇਸੀ ਕਰੀ ਪਕਸਾਉਣਾ ਹਾਈ ਕੁਝ ਨਹੀਂ ਕਿਹਾ ਉਹਨਾਂ ਨੇ ਉਹ ਕਹਿੰਦੇ ਡੈਡੀ ਨੂੰ ਫੋਨ ਕਰ ਦੋ ਕਿ ਮੁੰਡੇ ਦਾ ਜਨਮ ਦਿਨ ਕਰਨਾ ਅੱਜ ਅੱਜ ਮੇਰੇ ਮੁੰਡੇ ਦਾ ਸਾਲ ਹੋਇਆ ਸੈਲੀਬ੍ਰੇਸ਼ਨ ਸੋ ਬਰਥਡੇ ਅੱਜ ਬਰਥਡੇ ਸੈਲੀਬ੍ਰੇਟ ਕਰਨਾ ਹੀ ਆ ਮੰਗ ਅਦਰ ਵੀ ਜਿਹੜੇ ਸੀ ਉਹ ਸ਼ਹੀਦ ਹੋਏ ਸੀਗਾ ਹਾਏ ਉਹਨਾਂ ਨੂੰ ਬੜੀ ਲੱਗੀ ਸੀ ਬੜੀ ਪ੍ਰਾਇੋਰਟੀ ਦੇ ਉੱਤੇ ਹੀ ਜਿਹੜੀ ਆ ਜੌਬ ਇਸ ਬੱਚੇ ਨੂੰ ਮਿਲੀ ਸੀ ਥੋੜੀ ਬਹੁਤੀ ਪ੍ਰੈਫਰੈਂਸ ਉਹ ਹੀ ਬਾਕੀ ਖੋਦੀ ਲਈ ਬਾਕੀ ਨੇ ਖੁਦ ਆਪਣਾ ਹਾਏ ਉਹਨੂੰ 10-12 ਸਾਲ ਹੀ ਹੋਏ ਆ ਮੇਰੇ ਸਾਹਮਣੇ ਮੇਰੀ ਮੈਰਿਸ ਤੇ ਉਹ 2 ਸਾਲ ਪਹਿਲਾਂ ਹੀ ਵਰਤੀ ਹੋਈ ਸੀ ਹਾਂ ਕਿਤੇ ਜੁੜੀ ਹੈ ਕਿਸੇ ਨਾਲ ਹੀ ਐਮ ਟੀਚਰ ਹੀ ਹੁੰਦੀ ਆ ਐਮ ਟੀਚਰ ਹੁੰਦੀ ਆ ਉਹਨਾਂ ਨੇ ਬਾਹਰ ਭੇਜਿਆ ਜਲੰਧਰ ਪੁਲਿਸ ਲਾਈਨ ਤੋਂ ਬਾਹਰ ਜੁਲੰਦਰ ਲੈਣ ਗਈ ਫੋਰਸ ਲੈਣ ਗਈ ਕਿ ਇੱਥੇ ਕੋਈ ਸੱਚ ਹੋਣੀ ਹੀ ਕੁਝ ਹਾਏ ਆਈ ਮੈਨੂੰ ਕਹਿੰਦੇ ਕਮਲ ਪਤਾ ਨਹੀਂ ਇਨਾਂ ਨੇ ਸਵੇਰੇ ਕਿਹੜਾ ਸਾ ਪਕੜਨਾ ਜਿਹੜੀ ਅੱਧੀ ਰਾਤ ਨੂੰ ਸਾਨੂੰ ਭੇਜਣ ਦੇ ਆ ਹਾਏ ਮੈਂ ਕਹਿੰਦੀ ਮੈਂ ਰੋਟੀ ਖਾ ਜੋ ਥੋੜੀ ਜੀ ਇੰਨੇ ਖਾਣੀ ਕਹਿੰਦਾ ਕਮਲ ਰਸਤੇ ਚੋ ਖਾ ਲਾਂਗੇ ਮੈਂ ਕਿਹਾ ਤੁਹਾਨੂੰ ਕਿਹਨੇ ਨਹੀਂ ਪੁੱਛਨੀ ਇਹ ਮਹਿਕਮਾ ਬੜਾ ਕੁੱਤਾ ਤੁਹਾਨੂੰ ਕਿਹੇ ਚੀਜ਼ ਦੀ ਨਹੀਂ ਤੁਹਾਨੂੰ ਉੱਤੇ ਪੂਰੀ ਕਰਨੀ ਉਹਨਾਂ ਨੇ ਲੋੜ ਹਾਏ ਕਰੋ ਟਿਫਨ ਲੈ ਜੋ ਕੀ ਸਰਕਾਰ ਨੂੰ ਵੀ ਕਹਿਣਾ ਚਾਹੀਦਾ ਹਾਏ ਮੇਰਾ ਬੰਦਾ ਮੈਨੂੰ ਦੇ ਦੋ ਸਰਕਾਰ ਕੋ ਮੈਂ ਕੀ ਲੈਣਾ ਆ ਹਾਏ ਹਾਏ ਰੱਬ ਹਾਏ ਰੱਬ ਪ੍ਰਿੰਸੀਪਲ ਵਿਕਰਮ ਸਿੰਘ ਮੇਰੀ ਪਨੇਮੀ ਹੈ ਇਹ ਔਰ ਕੀ ਹੋਇਆ ਸੀ ਕਿ ਇਹਦਾ ਫਾਦਰ ਵੀ ਜਿਹੜਾ ਸੀਗਾ ਕਿ ਉਹ ਵੀ ਟੈਰਰਿਜ਼ਮ ਦਾ ਵਿਕਟਮ ਸੀਗਾ ਤੇ ਟੈਰਿਸਟਾਂ ਨੇ ਉਹਨੂੰ ਜਿਹੜਾ ਸੀਗਾ ਉਹ ਮਾਰਤਾ ਸੀਗਾ ਔਰ ਗੁਰਪ੍ਰੀਤ ਬਹੁਤ ਛੋਟੀ ਐ ਇਸਦਾ ਸੀ ਛੋਟੀ ਉਮਰ ਦਾ ਰਹਿ ਗਿਆ ਸੀਗਾ ਜਦੋਂ ਫਿਰ ਲਈ ਤੇ ਉਹਨੇ ਆਪਣੇ ਸੰਘਰਸ਼ ਨਾਲ ਹੀ ਇਹ ਸਾਰੀ ਜੌਬ ਲੇਕਿਨ ਪ੍ਰਾਇੋਰਟੀ ਜਿਹੜੀ ਹੈ ਸਰਕਾਰ ਨੇ ਜ਼ਰੂਰ ਦਿੱਤੀ ਸੀਗੀ ਸੋ ਅੱਜ ਇਹ ਹਾਲਾਤ ਹੈ ਪੜੀ ਲਿਖੀ ਬੱਚੀ ਹੈ ਐਮ ਐਸ ਸੀ ਹੈਗੀ ਹੈ ਮੇਰੀ ਭਨੇਵੀ ਜਿਹੜੀ ਹੈ ਇਹ ਔਰ ਬਸ ਇੱਕ ਮਤਲਬ ਤੁਸੀਂ ਕਹ ਲਓ ਕਿ ਪ੍ਰੈਸ਼ਰ ਆਫ ਡਿਊਟੀ ਪ੍ਰੈਸ਼ਰ ਆਫ ਡਿਊਟੀ ਨੇ ਹੀ ਜਿਹੜਾ ਹੈ ਉਹ ਸਾਰਾ ਕੁਝ ਹਾਲਾਤ ਬਣੇ ਆ ਜਿਵੇਂ ਅੱਜ ਆਹੀ ਟੀਵੀ ਤੇ ਨਿਊਜ਼ ਸੁਣੇ ਆ ਬਿਕਾਜ਼ ਮਾਈ ਡਾਟਰ ਇਜ਼ ਪ੍ਰਪੇਅਰਿੰਗ ਫਾਰ ਸਿਵਲ ਸਰਵਿਸਸਸ ਤੋ ਉਹਨੇ ਮੈਨੂੰ ਮਾਰਨਿੰਗਸ ਤੇ ਨਿਊਜ਼ ਪੜ੍ਹੀ ਤੇ ਕਹਿੰਦੇ ਕਿ ਮਤਲਬ ਇਸ ਤਰ੍ਹਾਂ ਗੱਲ ਹੋਈ ਆ ਸਰ ਜਿਹੜੇ ਸੀਗੇ ਉੱਥੇ ਉਹਨਾਂ ਨੇ ਦੱਸਿਆ ਸਾਰਾ ਕੁਝ ਜਿਸ ਤਰ੍ਹਾਂ ਗੋਪੀ ਦੇ ਕਿੰਨੇ ਬੱਚੇ ਸੀ ਤੇ ਇੱਕ ਬੇਟਾ ਇੱਕ ਬੇਟੀ ਆ ਤੇ ਕਦੋਂ ਕਿੰਨਾ ਚਿਰ ਉਹ ਨੌਕਰੀ ਕਰਦੇ ਨੇ ਨੌਕਰੀ ਕਰਦੇ ਨੇ ਗੋਪੀ ਨੂੰ ਮੇਰੇ ਖਿਆਲ ਕਿੰਨਾ ਚਿਰ 11-12 ਸਾਲ ਬੜਾ ਕੋਈ ਲਫ਼ਜ਼ ਨਹੀਂ ਇਹੋ ਜਿਹੇ tufaan ਤੋਂ ਨੂੰ ਕਿਵੇਂ ਕਹਿੰਦੇ ਕਿਵੇਂ ਆਪਣੀ ਆਪਣਾ ਭਾਵਨਾ ਵਾ ਦਸੀਏ ਅੱਜ ਗੁਰਪ੍ਰੀਤ ਦੇ ਛੋਟਾ ਜਿਹਾ ਬੇਟਾ ਉਹਦਾ ਅੱਜ ਜਨਮ ਦਿਨ ਸੀਗਾ ਅੱਜ ਜਨਮ ਦਿਨ ਵਾਲੇ ਦਿਨ ਬੱਚੇ ਆਪਾਪ ਖੁਸ਼ੀਆਂ ਮਨਾਉਂਦੇ ਨੇ ਅੱਜ ਉਸ ਬੱਚੇ ਨੇ ਆਪਣੇ ਬਾਪ ਨੂੰ ਅਗਨੀ ਭੇਡ ਕੀਤੀ ਇਸ ਤੋਂ ਵੱਧ ਕੀ ਦੁਖਾਂਤ ਹੋ ਸਕਦਾ ਸਾਡੇ ਇਸ ਪਰਿਵਾਰ ਦੇ ਨਾਲ ਬੜਾ ਪੁਰਾਣਾ ਸੰਬੰਧ ਸਹਾਰ ਵਸਨ ਸਿੰਘ ਹੁਣ ਆਦਾ ਇਹ ਦੋਤਾ ਤੇ ਕੱਲੇ ਦੀ ਡਿਊਟੀ ਸੀਗੀ ਕੱਲ ਵੀ ਮੈਨੂੰ ਮਿਲ ਕੇ ਗਿਆ ਉਦ ਬਾਅਦ ਅਸੀਂ ਸਾਰੇ ਰੋਟੀ ਵੀ ਇਕੱਠੀ ਖਾਧੀ ਤੇ ਮੈਨੂੰ ਨਹੀਂ ਸੀ ਪਤਾ ਵੀ ਅਗਲੇ ਦਿਨ ਇਹੋ ਜੀ ਦੁਖਦਾਈ ਖਬਰ ਆਊਗੀ ਉਸ ਪਰਿਵਾਰ ਨੂੰ ساری ਉਮਰ ਲਈ ਬਹੁਤ ਵੱਡਾ ਦੁਖਾਂਤ ਉਹਦੇ ਅੱਗੇ ਆ ਗਿਆ ਮੇਰੀ ਇਹੋ ਹੀ ਬੇਨਤੀ ਆ ਸਮਾਜ ਨੂੰ ਵੀ ਸਰਕਾਰ ਨੂੰ ਵੀ ਵੀ ਅਸੀਂ ਗੁਰਪ੍ਰੀਤ ਨੂੰ ਤਾਂ ਨਹੀਂ ਵਾਪਸ ਲਿਆ ਸਕਣਾ ਉਹਦੀ ਭਰਮਾਈ ਵੀ ਨਹੀਂ ਹੋ ਸਕਣੀ ਪਰ ਕਿਸੇ ਨਾ ਕਿਸੇ ਤਰੀਕੇ ਨਾਲ ਸਮਾਜ ਨੂੰ ਔਰ ਸਰਕਾਰ ਨੂੰ ਚਾਹੀਦਾ ਵੀ ਪਰਿਵਾਰ ਨੂੰ ਕਾਇਮ ਰੱਖੋ ਉਹਦੇ ਦੁੱਖ ਨੂੰ ਥੋੜਾ ਬੋਤਾ ਘਟਾ ਜਾ ਸਕਦਾ ਹੋਰ ਕੋਈ ਗੱਲ ਹੋਣੀ ਨਹੀਂ ਪਰਮੇਸ਼ਰ ਕਿਰਪਾ ਕਰੇ ਪਰਿਵਾਰ ਦੇ ਬਹੁਤ ਇੱਕ ਦੁੱਖ ਦੀ ਘੜੀ ਔਰ ਸਾਰੇ ਇਲਾਕੇ ਦੇ ਵਿੱਚ ਇਸ ਗੱਲ ਦਾ ਨਮਕੀਨ ਮਾਹੌਲ ਆ ਬੜਾ ਹਰਮਨ ਪਿਆਰਾ ਸੀ ਹਰ ਇੱਕ ਨੂੰ ਮਾਨ ਸਤਕਾਰ ਦਿੰਦਾ ਸੀਗਾ ਪਤਾ ਨਹੀਂ ਸੀ ਵੀਰ ਪਰਮੇਸ਼ਰ ਨੂੰ ਕੀ ਮੰਜ਼ੂਰ ਆ انسان ਕਮਜ਼ੋਰ ਆ ਉਹਦੇ ਅੱਗੇ ਵਾਸ ਕੋਈ ਨਹੀਂ ਚੱਲਦਾ ਮੈਂ ਹੋਈ ਗਵਾਗਾ ਵੀ ਪਰਮੇਸ਼ਰ ਕਿਰਪਾ ਕਰੇ ਪਰਿਵਾਰ ਦੇ ਉੱਤੇ ਅਸ਼ੀਰਵਾਦ ਬਰਿਆ ਹੱਥ ਰੱਖ ਕੇ ਉਹਨੂੰ ਸੁਭਾਣ ਜਿਹੜੀਆਂ ਫੈਸਿਲਿਟੀਆਂ ਜੋ ਦੇਤੀਆਂ ਨੇ ਫੈਸਿਲਿਟੀਆਂ ਦੇਖੋ ਇਹ ਫੈਸਿਲਿਟੀ ਤਾਂ ਸਰਕਾਰ ਦਊਗੀ ਹਰ ਹਾਲ ਵਿੱਚ ਦਊਗੀ ਪਰ ਉਹ ਫੈਸਿਲਿਟੀਆਂ ਜਿਹੜੀਆਂ ਨੇ ਉਹ ਬੰਦੇ ਨਹੀਂ ਭਰਮਾਈ ਨਹੀਂ ਕਰ ਸਕਦੀਆਂ ਪਰ ਇੱਕ ਥੋੜਾ ਬਹੁਤ ਉਸ ਦੁੱਖ ਦੇ ਵਿੱਚ ਕਿਤੇ ਮਾੜੀ-ਮੋੜੀ ਕਮੀ ਜ਼ਰੂਰ ਹੋ ਜਾਏਗੀ ਪਰ ਫਿਰ ਜਲਦੀ ਤੋਂ ਮਿਲਣ ਗਿਆ ਸਰਕਾਰ ਵਚਨਬੱਧਾ ਉਹਦੀ ਉਹਦੀ ਡੈਥ ਡਿਊਟੀ ਤੇ ਹੋਈ ਆ ਉਹ ਆਪਣੀ ਡਿਊਟੀ ਨਿਭਾ ਰਿਆ ਸੀਗਾ ਫੋਰਥ ਨੂੰ ਲੈ ਕੇ ਆ ਰਿਹਾ ਸੀਗਾ ਰਾਤ ਦਾ ਟਾਈਮ ਸੀ ਫੇਰੇ ਵੀ ਉਹਨੇ ਡਿਊਟੀ ਕੀਤੀ ਆ ਰਾਤੀ ਵੀ ਕੀਤੀ ਆ ਉਹ ਡਿਊਟੀ ਤੇ ਜੀ ਉਹ ਡਿਊਟੀ ਦਾ ਜੋ ਬੰਦਾ ਹੋਰ ਸਾਡੇ ਸੀਐਮ ਸਾਹਿਬ ਇਸ ਗੱਲੋਂ ਬੜੇ ਸੰਵੇਦਨਸ਼ੀਲ ਨੇ ਪੰਜਾਬ ਪੁਲਿਸ ਦੇ ਜਿਹੜੇ ਇਹੋ ਜਿਹੇ ਟਰਾਜੈਡੀਜ਼ ਹੁੰਦੀਆਂ ਨੇ ਉਹਦੇ ਵਿੱਚੋਂ ਪੂਰਾ ਪਰਿਵਾਰ ਦਾ ਧਿਆਨ ਰੱਖਦੇ ਨੇ ਉਹ ਰੱਖਾਂਗੇ ਸਰ ਗੁਰਦਾਸ ਕੋ ਦੋ ਬੱਚੇ ਹੀ ਗਏ ਇੱਕ ਲੜਕੀ ਆ ਜੀ ਉਹ ਜਿੱਥੇ ਜੇਲ੍ਹ ਦੇ ਪਿਛਲੇ ਪਾਸੇ ਉਹਨਾਂ ਦੀ ਰਿਹਾਇਸ਼ ਆ ਉਹ ਲੜਕੀ ਵੀ ਦੁਕਾਨ ਤੋਂ ਦੀ ਵੀ ਡੈਥ ਹੋਈ ਆ ਉਸ ਤੋਂ ਇਲਾਵਾ 13 14 ਐਸੇ ਨੇ ਜਿਹੜੇ ਫੋਰਸ ਦੇ ਫਟੜ ਹੋਏ ਨੇ ਸੋ ਬਹੁਤ ਵੱਡੀ ਟਰੈਜੇਡੀ ਆ ਜੀ ਬਹੁਤ ਵੱਡੀ ਟਰੈਜੇਡੀ ਆ ਅਕਾਲਪੁਰੇ ਕਿਰਪਾ ਕਰੇ ਪਰਮੇਸ਼ਵਰ ਇਹਨਾਂ ਦੀ ਫੋਰਸ ਦੀ ਨੌਕਰੀ ਤੇ 22 into 7 ਵਾਲੀ ਨੌਕਰੀ ਆ ਲਗਾਤਾਰ ਡਿਊਟੀ ਦਿੰਦੇ ਨੇ ਪਰਮੇਸ਼ਵਰ ਰਾਮ ਸੰਗਤ